100% ਗਰੰਟੀ ਲੈਂਦੇ ਆ ਕਿ ਪਹਿਲੇ ਦਿਨ ਤੋਂ ਪਹਿਲੀ ਡੋਜ਼ ਤੋਂ ਮਤਲਬ ਕਿ ਬੰਦੇ ਨੂੰ ਫਰਕ ਪਏਗਾ ਜਿੱਕਾ ਲਾਂਦਾ ਹੈਗਾ ਕੋਈ ਅਫੀਮ ਖਾਂਦਾ ਕੋਈ ਪੁੱਕੀ ਕੋ ਪੋਸਟ ਕੁਝ ਵੀ ਲਾਂਦਾ ਹੈਗਾ ਉਹਦੇ ਅਲੱਗ-ਅਲੱਗ ਹਿਸਾਬ ਨਾਲ ਅਲੱਗ-ਅਲੱਗ ਪੁੜੀਆਂ ਉਹਨੂੰ ਲੱਗਦੀਆਂ ਹੈਗੀਆਂ ਮੌਤ ਜਿਹੜੀ ਆ ਨਸ਼ੇੜੀ ਨੂੰ ਇਕੱਲੇ ਨਹੀਂ ਆਉਂਦੀ ਪੂਰੇ ਪਰਿਵਾਰ ਨੂੰ ਆਉਂਦੀ ਹੈ ਬਿਲਕੁਲ ਮਤਲਬ ਇਹ ਪਾਉਚ ਨੇ ਪਾਊਡਰ ਫਾਰਮ ਦੇ ਵਿੱਚ ਹੈ ਇਹ ਡਿਪੈਂਡ ਕਰਦਾ ਕਿੰਨੇ ਪਾਉਚ ਲੈਣੇ ਨੇ ਡਿਪੈਂਡ ਕਰਦਾ ਕਿ ਉਹ ਨਸ਼ਾ ਕਿਹੜਾ ਕਰ ਰਿਹਾ ਅਲੱਗ ਅਲੱਗ ਬੰਦੇ ਦੇ ਲਈ ਅਲੱਗ ਅਲੱਗੇ ਦੇ ਜਿਹੜੀ ਡੋਸ ਹੈਗੀ ਹੈ ਔਰ ਇਹਨੂੰ ਮਤਲਬ ਕਿ ਕੱਟ ਕੇ ਪਾਣੀ ਦੇ ਵਿੱਚ ਘੋਲ ਕੇ ਪੀ ਲੈਣਾ ਸਭ ਤੋਂ ਪਹਿਲਾਂ ਤਾਂ ਇਹਨੇ ਸਾਡੀ ਤੋੜ ਨੂੰ ਜਿਹੜਾ ਉਹ ਠੀਕ ਕਰਨਾ ਹੈ ਕੁਝ ਲੋਕ ਅਜ ਸੈਂਟਰਾਂ ਦੇ ਵਿੱਚ ਜਾਂਦੇ ਨੇ ਠੀਕ ਹੈ 6-6 ਮਹੀਨੇ ਲਾ ਕੇ ਜਾਂ 3-3-4 ਮੇਰੇ ਕੋਲ ਆਉਂਦੇ ਨੇ ਲੋਕ ਕਹਿੰਦੇ ਜੀ 10 ਵਾਰੀ ਮੈਂ ਸੈਂਟਰ ਜਾਇਆ ਬਈ ਫੇਰ ਲੱਗ ਗਿਆ ਕਾਰਨ ਕੀ ਰਹਿ ਜਾਂਦਾ ਉੱਥੇ ਕਾਰਨ ਰਹਿ ਜਾਂਦਾ ਕਿ ਜਦ ਤੂੰ ਜੜ ਨਹੀਂ ਨਾ ਖਤਮ ਹੋਈ ਤੇ ਫਿਰ ਉਹ ਪ੍ਰੋਬਲਮ ਦੁਬਾਰਾ ਆ ਜਾਂਦੀ ਹੈ ਹੁਣ ਇਹ ਜੜ ਤੇ ਕੰਮ ਕਰਦਾ ਬਲੱਡ ਦੇ ਵਿੱਚ ਜਦੋਂ ਕੋਈ ਇੰਜੈਕਸ਼ਨ ਲਗਾਉਂਦਾ ਸਾਡੇ ਬਲੱਡ ਚ ਮਿਕਸ ਹੋ ਗਿਆ ਨਾ ਸ਼ੈਮਿਕਲ ਮਿਕਸ ਹੋ ਗਿਆ ਇਹਨੇ ਉਹਨੂੰ ਸਾਫ਼ ਕਰਨਾ ਹੈ ਜੀ ਬੋਡੀ ਡੀਟੌਕਸ ਕਰ ਦੇਗਾ ਜਿਹਦੇ ਲਈ ਅਸੀਂ ਲਿਕਵਿਡ ਜ਼ਿਆਦਾ ਇਨਟੇਕ ਕਰਨਾ ਹੈ ਇੱਕ ਇਤਸਾ ਦੀ ਮੈਜੀਕਲ ਪੁਰੀਆ ਹੈਗੀ ਹੈ ਜੀਹਦਾ ਤੁਹਾਨੂੰ ਪਹਿਲੀ ਖਰਾਕ ਦੇ ਨਾਲ ਹੀ ਰਿਜ਼ਲਟ ਦਾ ਪਤਾ ਲੱਗ ਜਾਏਗਾ ਬਹੁਤ ਸਾਰੇ ਹਾਜੇ ਪੇਸ਼ੈਂਟ ਜਿਹੜੇ ਦੂਰ ਨੇ ਨਹੀਂ ਆ ਸਕਦੇ ਪਰ ਜਾਣਦੇ ਨੇ ਕਿ ਆਰਜੀ ਲਾਈਫ ਕੇਅਰ ਕੋਲ ਦੇ ਵਿੱਚ ਕੋਈ ਹੈ ਜਿਹੜੀ ਕਿ ਦਵਾਈ ਖਾਣ ਦੇ ਨਾਲ ਸੀ ਨਸ਼ਾ ਛੱਡ ਸਕਦੇ ਔਰ ਜਿਹੜਾ ਸਾਡੇ ਤੋਂ ਦੂਰ ਆ ਵਿਜ਼ਿਟ ਨਹੀਂ ਕਰ ਸਕਦਾ ਜਿਵੇਂ ਕੈਨੇਡਾ ਅਮਰੀਕਾ ਵਿੱਚ ਲੋਕ ਬੈਠੇ ਨੇ ਉਸ ਬੰਦੇ ਨਾਲ ਆਪਾਂ ਇੱਕੋ ਗੱਲ ਕਰਦੇ ਹਾਂ ਕਿ ਸਰ ਤੁਹਾਡੀ ਡੋਜ਼ ਕੀ ਹੈ ਉਦੀ ਸਾਰੀ ਪ੍ਰੋਫਾਈਲ ਜਾਣਨ ਤੋਂ ਬਾਅਦ ਆਪਾਂ ਕਿਸੇ ਵੀ ਕੰਟਰੀ ਵਿੱਚ ਹੋਵੇ ਬੰਦਾ ਆਪਾਂ ਉੱਥੇ ਕੋਰੀਰ ਵੀ ਕਰਵਾਨਦੇ ਆ ਕੈਨੇਡਾ ਆ ਮੈਂ ਅਮਰੀਕਾ ਵਾ ਸਾਰੇ ਪਾਸੇ ਆਪਣੇ ਕੋਰੀਰ ਜਾਂਦੇ ਨੇ ਇਹਦੇ ਨਾਲ ਨਾਲ ਆਪਾਂ ਇਹ ਦਿੰਦੇ ਆ ਆਰਜੀ ਲਿਵ ਕੇਅਰ ਇਹ ਲੀਵਰ ਵਾਸਤੇ ਆ ਦੇਖੋ ਜਦੋਂ ਸਾਡਾ ਲੀਵਰ ਤੰਦਰੁਸਤ ਆ ਤਾਂ ਕੋਈ ਵੀ ਖਾਦੀ ਪੀਤੀ ਚੀਜ਼ ਸਾਨੂੰ ਸਹੀ ਲੱਗਦੀ ਆ ਅਗਰ ਲੀਵਰ ਸਹੀ ਨਹੀਂ ਆ ਤਾਂ ਉਹ ਮਤਲਬ ਕੋਈ ਵੇਸਟ ਜਾਂਦੀ ਚੀਜ਼ ਇਸ ਕਰਕੇ ਇਹ ਆਪਾਂ ਲਿਵ ਕੇਅਰ ਦਿੰਦੇ ਨਾਲ ਹੈਗਾ ਸਾਡੇ ਕੋਲ ਸਟ्रेस ਫਰੀ আর ਜੀ ਸਟ्रेस ਵੀ ਜਿਹੜਾ ਕਿਉਂਕਿ ਜਿਹੜਾ ਬੰਦਾ ਨਸ਼ੇ ਦੇ ਵਿੱਚ ਫਸਦਾ ਨਾ ਉਹ ਦਿਮਾਗੀ ਤੌਰ ਦੇ ਉੱਤੇ ਬਹੁਤ ਕਮਜ਼ੋਰ ਹੋਇਆ ਹੁੰਦਾ ਇਹ ਸਾਡੇ ਦਿਮਾਗ ਦੀ ਫालतू ਦੀ ਦੌੜ ਭੱਜਾ ਜਿਹੜੀ ਉਹਨੂੰ ਖਤਮ ਕਰਦਾ ਮਤਲਬ ਇੱਕ ਤਾਂ ਦੇਖੋ ਟੈਨਸ਼ਨ ਹੁੰਦੀ ਹੈ ਕੋਈ ਵਜ੍ਹਾ ਇੱਕ ਬਿਨਾਂ ਵਜ੍ਹਾ ਤੋਂ ਉਹ ਜਿਹੜੀ ਬਿਨਾਂ ਵਜ੍ਹਾ ਤੋਂ ਸਾਡਾ ਦਿਮਾਗ ਇੱਧਰ ਉੱਧਰ ਭੱਜਦਾ ਭਟਕਦਾ ਇਹ ਉਹਨੂੰ ਠੀਕ ਕਰਦੇ ਹੋਏ ਬੰਦੇ ਨੂੰ ਰੈਸਟ ਦਿੰਦੀ ਹੈ ਉਹ ਨੀਂਦ ਦੇ ਵਿੱਚ ਹੈਲਪ ਕਰਦੀ ਹੈ ਪੰਜਾਬ ਕਿਸੇ ਵੇਲੇ ਸੋਨੇ ਦੀ ਚਿੜੀ ਕਹਲਾਉਂਦਾ ਸੀ ਪਰ ਇਸ ਸੋਨੇ ਦੀ ਚਿੜੀ ਨੂੰ ਖਾ ਲਿਆ ਨਸ਼ੇ ਨੇ ਕਿਉਂਕਿ ਪੰਜਾਬ ਦੀ ਨੌਜਵਾਨੀ ਅੱਜ ਨਸ਼ਿਆਂ ਵਿੱਚ ਤਸ ਹੁੰਦੀ ਜਾ ਰਹੀ ਹੈ ਜੇ ਨਸ਼ਿਆਂ ਦੀ ਗੱਲ ਕਰੀਏ ਚਾਹੇ ਚੱਟੇ ਦੀ ਗੱਲ ਕਰੀਏ ਚਾਹੇ ਹੈਰੋਇਨ ਦੀ ਗੱਲ ਕਰੀਏ ਜਾਂ ਮੂੰਹ ਵਿੱਚ ਰੱਖਣ ਵਾਲੀ ਜੀਭ ਥਲੇ ਗੋਲੀ ਦੀ ਗੱਲ ਕਰੀਏ ਕਿਸੇ ਤਰ੍ਹਾਂ ਦਾ ਨਸ਼ਾ ਵੀ ਹੈ ਪਰ ਅੱਜ ਦੀ ਨੌਜਵਾਨੀ ਜਿਹੜੀ ਹੈ ਨਸ਼ੇ ਵਿੱਚ ਇੰਨੀ ਤਸ ਹੋ ਗਈ ਹੈ ਕਿ ਆਣ ਵਾਲਾ ਭਵਿੱਖ ਬਿਲਕੁਲ ਧੁੰਦਲਾ ਹੋ ਗਿਆ ਹੈ ਪਰ ਕੁਝ ਇਹੋ ਜਿਹੇ ਬੈਦ ਕੈ ਨਾਮਾਨ ਨੂੰ ਡਾਕਟਰ ਕੈਲਮਾ ਜ ਜ ਜਨਾਂ ਦੀ ਸੋਚ ਹੈ ਕਿ ਮੈਂ ਪੰਜਾਬ ਦੇ ਵਿੱਚੋਂ ਨੌਜਵਾਨ ਜਿਹੜੇ ਨੇ ਉਹਨਾਂ ਨੂੰ ਨਸ਼ਿਆਂ ਤੋਂ ਰਹਿਤ ਕਰਨਾ ਆਪ ਸਾਡੇ ਨਾਲ ਨੇ ਗੁਰਦੀਪ ਬੈਸ ਜੀ ਪਹਿਲਾਂ ਤਾਂ ਪਉਣਾ ਨਾਲ ਗੱਲਬਾਤ ਕਰਾਂਗੇ ਕਿ ਕੀ ਪੁੜੀ ਹੈ ਤੇ ਕੀ ਕਿਵੇਂ ਜਿਹੜੀ ਤਿਆਰ ਕੀਤੀ ਗਈ ਹੈ ਕੀ ਇਹਦਾ ਪ੍ਰੋਸੈਸ ਹੈ ਕਿਵੇਂ ਜਿਹੜਾ ਨੌਜਵਾਨ ਹੈ ਨਸ਼ੇ ਤੋਂ ਮੁਕਤ ਹੁੰਦਾ ਗੁਰਦੀਪ ਜੀ ਸਭ ਤੋਂ ਪਹਿਲਾਂ ਪਿਆਰ ਪਰਿਸ਼ਸਿਕਾ ਜੀ ਆਇਆਂ ਤੁਹਾਨੂੰ ਜੀ ਆਇਆਂ ਨੂੰ ਥੈਂਕ ਯੂ ਜੀ ਗੁਰਦੀਪ ਜੀ ਮੈਂ ਦੇਖ ਰਿਹਾ ਹਾਂ ਪੁੜੀ ਏ 70 ਰੁਪਏ ਦੀ ਆਪਾਂ ਕੀਮਤ ਦੱਸਦੇ ਹਾਂ ਪਰ ਇੱਕ ਇਨਸਾਨ ਦੀ ਕੀਮਤ ਲੱਖਾਂ ਦੀ ਹੈ ਇਹ 70 ਰੁਪਏ ਦੀ ਪੁੜੀ ਉਸ ਲੱਖਾਂ ਤਾਂ ਜਿਹੜਾ ਇਨਸਾਨ ਹੈ ਅਨਮੁੱਲਾ ਇਨਸਾਨ ਹੈ ਲੱਖ ਵੀ ਨਹੀਂ ਕਹਿ ਸਕਦੇ ਅਨਮੁੱਲਾ ਇਨਸਾਨ ਹੈ ਪਰ ਨਸ਼ੇਜ ਤਸ ਹੋ ਗਿਆ ਉਹ ਹੋਰ ਥੱਲੇ ਚਲਾ ਗਿਆ ਪਰਿਵਾਰ ਆਪ ਵੀ ਗਿਆ ਪਰਿਵਾਰ ਵੀ ਗਿਆ ਉਹਦਾ ਘਰ-ਬਾਰ ਵੀ ਗਿਆ ਪਰ 70 ਰੁਪਏ ਦੀ ਇਸ ਪੁੜੀ ਨਾਲ ਕਿਵੇਂ ਉਹਦੀ ਜ਼ਿੰਦਗੀ ਸੁਧਰਦੀ ਨੇ ਇਹ ਇੱਕ ਇਹੋ ਜਿਹਾ ਪ੍ਰੋਡਕਟ ਹੈਗਾ ਮਤਲਬ ਜਿਹਦੇ ਵਿੱਚ ਆਪਾਂ ਬਹੁਤ ਸਾਰੀਆਂ ਜੜੀ ਬੂਟੀਆਂ ਹੈਗੀਆਂ ਆਯੁਰਵੇਦ ਦੇ ਇੱਕ ਇਦਾਂ ਦਾ ਖਜ਼ਾਨਾ ਹੈਗਾ ਜਿਹਦਾ ਹਰ ਚੀਜ਼ ਦਾ ਤਕ ਤੋੜ ਹੈਗਾ ਠੀਕ ਹੈ ਇਹਦੇ ਵਿੱਚ ਨਾਲ ਆਪਾਂ ਮਤਲਬ ਕਿ ਹਰ ਬੰਦੇ ਦਾ ਨਸ਼ਾ ਜਿਹੜਾ ਹੈਗਾ ਉਹ ਮਤਲਬ ਆਪਾਂ ਛਡਾ ਸਕਦੇ ਹਾਂ ਕਿ ਪਹਿਲੇ ਦਿਨ ਤੋਂ ਪਹਿਲੀ ਡੋਜ਼ ਤੋਂ ਜੀ ਠੀਕ ਹੈ ਇਹ ਕੁੜੀਆਂ ਜਿਹੜਾ ਆਪਾਂ ਕਹ ਲੋ ਕਿ ਅਲੱਗ-ਅਲੱਗ ਤਰੀਕੇ ਨਾਲ ਲੱਗਦੀਆਂ ਕਿਸੇ ਕੋਈ ਚਿੱਟਾ ਲਾਂਦਾ ਹੈਗਾ ਕੋਈ ਅਫੀਮ ਖਾਂਦਾ ਕੋਈ ਭੁੱਕੀ ਕੋ ਪੋਸ ਕੁਝ ਵੀ ਲਾਂਦਾ ਹੈਗਾ ਉਹਦੇ ਅਲੱਗ-ਅਲੱਗ ਹਿਸਾਬ ਨਾਲ ਅਲੱਗ-ਅਲੱਗ ਕੁੜੀਆਂ ਨੂੰ ਲੱਗਦੀਆਂ ਹੈਗੀਆਂ ਜੀ ਔਰ ਕੋਈ ਵੀ ਨਸ਼ਾ ਹੈਗਾ ਉਹ ਪਹਿਲੇ ਦਿਨ ਤੋਂ ਬੰਦ ਹੋ ਜਾਂਦਾ ਕਿਸੇ ਵੀ ਤਰ੍ਹਾਂ ਦੀ ਕੰਪਲਿਕੀਸ਼ਨ ਆ ਅੱਖ ਚੋਂ ਪਾਣੀ ਆ ਨੱਕ ਚੋਂ ਪਾਣੀ ਲੂਜ਼ ਮੋਸ਼ਨ ਛਿੱਕਾਂ ਜੁਕਾਮ ਝਟਕੇ ਲੱਗਣਾ ਪਹਿਲੇ ਦਿਨ ਤੋਂ ਆਪਣਾ ਨਸ਼ਾ ਬੰਦ ਕਰ ਦਿੰਦਾ ਉਹ 35 ਤੋਂ 40 ਦਿਨਾਂ ਦਾ ਉਹਦਾ ਮਤਲਬ ਕੋਰਸ ਹੁੰਦਾ 35 40 ਦਿਨ ਬਾਅਦ ਉਹ ਦਵਾਈ ਵੀ ਛੱਡ ਦਿੰਦਾ ਔਰ ਆਪਣੀ ਖੂਬਸੂਰਤ ਜ਼ਿੰਦਗੀ ਪਹਿਲਾਂ ਵਰਗੀ ਜ਼ਿੰਦਗੀ ਜੀਦਾ ਕੀ ਵਜ੍ਹਾ ਕੀ ਰਹਿੰਦੀ ਪਹਿਲਾ ਸਵਾਲ ਤਾਂ ਮੇਰਾ ਹੈ ਵੀ ਨਸ਼ਾ ਕਿਉਂ ਇਨਸਾਨ ਨੂੰ ਲੱਗਦਾ ਹੈ ਦੇਖੋ ਜੀ 90% ਕਾਰਨ ਇਹ ਹੈਗਾ ਕਿ ਜ਼ਿਆਦਾਤਰ ਜਿਹੜੇ ਲੋਕ ਹੈਗੇ ਆ ਸੈਕਸਚੁਅਲ ਟਾਈਮਿੰਗ ਲਈ ਇਹਨੂੰ ਯੂਜ਼ ਕਰਦੇ ਆ 2-4 ਵਾਰ ਅਡਿਕਟ ਮਤਲਬ ਕਿ ਲਗਾਉਂਦੇ ਆ ਉਸ ਤੋਂ ਬਾਅਦ ਅਡਿਕਟ ਹੋ ਜਾਂਦੇ ਆ ਮਤਲਬ ਕਿ ਐਕਚੁਅਲ ਹੋ ਜਾਂਦੇ ਆ ਉਸ ਤੋਂ ਬਾਅਦ ਬਹੁਤ ਸਾਰੇ ਲੋਕ ਕਹਿੰਦੇ ਆ ਕਿ ਚੌੜ ਚੌੜ ਦੇ ਵਿੱਚ ਲੱਗ ਜਾਂਦੇ ਆ ਜਿੱਦਾਂ ਕਹੋ ਕਿ ਪੈਸਾ ਖੁੱਲਾ ਹੈਗਾ ਆਪਣੇ ਇਲਾਕੇ ਦੁਆਬੇ ਦੇ ਵਿੱਚ ਬਾਹਰੋਂ ਪੈਸਾ ਆਈ ਜਾਂਦਾ ਜਾਂ ਕੁਝ ਇਹੋ ਜਿਹੇ ਯਾਰ ਦੋਸਤ ਹੁੰਦੇ ਜਿਹੜੇ ਉਹਨਾਂ ਨੂੰ ਲਗਾ ਦਿੰਦੇ ਆ ਕਿਉਂਕਿ ਇਹ ਚਿੱਟਾ ਇੱਕ ਇਹੋ ਜਿਹਾ ਨਸ਼ਾ ਹੈਗਾ ਕਿ ਜਿਹੜਾ ਆਪਾਂ 2-3-4 ਵਾਰ ਲਗਾਇਆ ਤਾਂ ਮੁੜ ਕੇ ਆਪਾਂ ਛੱਡਣਾ ਆਪਾਂ ਨੂੰ ਮੁਸ਼ਕਲ ਹੋ ਜਾਂਦਾ ਕਿਉਂਕਿ ਜਦੋਂ ਛੱਡਦੇ ਆ ਤਾਂ ਆਪ ਤੇ ਜਿਵੇਂ ਤੁਸੀਂ ਦੱਸਿਆ ਕਿ ਸੈਕਚੁਅਲੀ ਪਹਿਲਾ ਹੁੰਦਾ ਉਸ ਵਾਰ ਟਿਕ ਹੋ ਜਾਂਦਾ ਹੈ ਜੀ ਤੇ ਤੁਹਾਡੇ ਫਿਰ ਤੁਹਾਡੇ ਧਿਆਨ ਚ ਕਿਵੇਂ ਆਇਆ ਕਿ ਕੋਈ ਆਯੁਰਵੈਦਿਕ ਇਦਾਂ ਦਾ ਤਿਆਰਤਾ ਪ੍ਰੋਡਕਟ ਕੀਤਾ ਜਾਵੇ ਕਿ ਨੌਜਵਾਨ ਜਿਹੜੇ ਹਨ ਸ਼ਤਬਚਾ ਕੀ ਕੀ ਇਹਦੇ ਵਿੱਚ ਆਯੁਰਵੈਦਿਕ ਦੇ ਵਿੱਚ ਕੀ ਪਲਾਨ ਕੀਤਾ ਗਿਆ ਇਹਦੇ ਵਿੱਚ 20 ਤੋਂ 22 ਤਰ੍ਹਾਂ ਦੀ ਜੜੀ ਬੂਟੀਆਂ ਹੈਗੀਆਂ ਕੁਝ ਕੁ ਜੜੀ ਬੂਟੀਆਂ ਅੰਦਰ ਲਈ ਹੈਗੀਆਂ ਕੁਝ ਕੁ ਜੜੀ ਬੂਟੀਆਂ ਬਾਹਰ ਲਈਆਂ ਹੈਗੀਆਂ ਔਰ ਮਤਲਬ ਕਿ ਡਾਕਟਰਸ ਦੀ ਟੀਮ ਹੈਗੀ ਆ ਇੱਕ ਫਾਰਮੂਲਾ ਜਿਹੜਾ ਰਜਿਸਟਰ ਹੈਗਾ ਪੇਟੈਂਟ ਹੈਗਾ ਪੇਟੈਂਟ ਫਾਰਮੂਲਾ ਹੈਗਾ ਆਯੂਸ਼ ਮੰਤਰਾਲੇ ਤੋਂ ਪਾਸ ਹੈਗਾ ਇਸ ਮੈਡੀਸਨ ਦੇ ਵਿੱਚ ਨਾ ਕੋਈ ਨਸ਼ਾ ਆ ਨਾ ਕੋ ਕੈਮੀਕਲ ਆ ਨਾ ਕੋ ਐਲੋਪੈਥਿਕ ਸਾਲਟ ਹੈਗਾ ਇਹ ਮਤਲਬ ਕਿ ਪਿਓਰ ਆਯੁਰਵੈਦਿਕ ਮੈਡੀਸਨ ਹੈ ਇਹ ਨਾਲ ਕਿਸੇ ਦਾ ਕੋਈ ਨੁਕਸਾਨ ਨਹੀਂ ਹੈਗਾ ਦੇਖੋ ਬਹੁਤ ਸਾਰੇ ਲੋਕ ਜਿਹੜੇ ਹੈਗੇ ਆ ਜਿਹੜੇ ਚਾ ਕਾਪੀ ਵੀ ਕਰਦੇ ਆ ਮਤਲਬ ਕਿ ਮਾਰਕੀਟ 'ਚ ਬਹੁਤ ਸਾਰੀਆਂ ਪੁੜੀਆਂ ਬਣਾਉਂਦੀਆਂ ਮਤਲਬ ਕਿ ਕੀ ਹੈਗਾ ਕਿ ਪਿੱਛੇ ਲਿਖਿਆ ਹੋਇਆ ਸਾਰਾ ਫਾਰਮੂਲੇਸ਼ਨ ਲਿਖੀ ਹੋਈ ਆ ਮਤਲਬ ਕਿ ਉਹ ਸੇਮ ਪਰ ਲੈ ਕੇ ਉਹ ਮਤਲਬ ਯੋ ਇਹਨਾਂ ਹਰ ਚੀਜ਼ ਦਾ ਇੱਕ ਪ੍ਰੋਸੈਸ ਹੁੰਦਾ ਕਿਸੇ ਨੂੰ ਆਪਾਂ ਸ਼ਾਮੇ ਸੁਕਾਉਣੇ ਹੈਗੇ ਆ ਕਿਸੇ ਨੂੰ ਆਪਾਂ ਧੁੱਪ ਦੇ ਵਿੱਚ ਸੁਕਾਉਣੇ ਆ ਕਿਹੜੀ ਚੀਜ਼ ਕਿੰਨੀ ਮਾਤਰਾ ਦੇ ਵਿੱਚ ਪਾਣੀ ਹੈਗੀ ਆ ਉਹ ਮਤਲਬ ਕਿ ਉਹਦਾ ਹਿਸਾਬ ਹੁੰਦਾ ਲੇਕ ਲੋਕ ਬਹੁਤ ਸਾਰੇ ਹੈਗੇ ਆ ਮਤਲਬ ਕਿ ਇਹਦੇ ਪਿੱਛੇ ਲਿਖਿਆ ਪੜ ਕੇ ਮਤਲਬ ਆਪਣੇ ਬਣਾਏ ਜਾ ਰਹੇ ਹੈਗੇ ਆ ਕਿ ਉਹਦਾ ਰਿਜ਼ਲਟ ਨਹੀਂ ਆਉਂਦਾ ਹੈਗਾ ਇਸ ਲਈ ਇਹ ਕਹਿਣਾ ਚਾਹੁੰਦਾ ਕੈਮਰੇ ਲੱਗੇ ਕਿ ਜੋ ਫੇਕ ਹੈਗਾ ਉਸ ਤੋਂ ਵੀ ਆਪਾਂ ਨੂੰ ਬਚਣਾ ਚਾਹੀਦਾ ਔਰ ਜੋ ਫੇਕ ਖਾ ਕੇ ਵੀ ਜਦੋਂ ਪੁੜੀਆਂ ਦੀ ਗੱਲ ਕਰਦੇ ਆ ਬਹੁਤ ਸਾਰੇ ਲੋਕ ਸਾਨੂੰ ਕਹਿੰਦੇ ਕਿ ਤੁਹਾਡੀਆਂ ਵੀ ਪੁੜੀਆਂ ਹੀ ਹੈਗੀਆਂ ਮਤਲਬ ਕਿ ਸਿਰਫ ਪਾਉ ਚ ਪੁੜ ਬੰਦੇ ਆ ਬੰਦੇ ਕਹਿੰਦੇ ਜੀ ਅ ਅਸੀਂ ਪੁੜੀਆਂ ਪਹਿਲਾਂ ਖਾਧੀਆਂ ਸੀਗੀਆਂ ਸਾਨੂੰ ਫਰਕ ਨਹੀਂ ਪਿਆ ਅਸੀਂ ਇੱਥੋਂ ਦਵਾਈ ਲਈ ਸੀ ਆਪਾਂ ਕਿਸੇ ਤਰ੍ਹਾਂ ਨਾਲ ਨਹੀਂ ਲਿਆ ਇੱਥੋਂ ਦਵਾਈ ਲਈ ਸੀ ਲੇਕਿਨ ਮਤਲਬ ਉਹ ਕਿ ਯੂਰੀ ਥੋੜੀ ਕਿ ਹਰੇਕ ਪੁੜੀ ਸੇਮ ਹੀ ਹੋ ਸਕਦੀ ਆ ਨਾਲੇ ਆਪਾਂ 100% ਗਾਰੰਟੀ ਲੈਂਦੇ ਆ ਕਿ ਪਹਿਲੇ ਦਿਨ ਤੋਂ ਪਹਿਲੀ ਡੋਜ਼ ਤੋਂ ਮਤਲਬ ਕਿ ਬੰਦੇ ਨੂੰ ਫਰਕ ਪਏਗਾ ਔਰ ਔਨ ਕੈਮਰਾ ਇਹ ਵੀ ਕਹਣਾ ਚਾਹੁੰਦਾ ਅਗਰ ਉਹਨੂੰ ਫਰਕ ਨਹੀਂ ਹੈਗਾ ਤਾਂ ਆਪਾਂ ਮਨੀ ਬੈਕ ਗਾਰੰਟੀ ਵੀ ਦਿੰਦੇ ਆ ਜੀ ਦੂਜਾ ਇਹ ਕਿ ਇਹ ਦਵਾਈ ਬਣਾ ਦੇਣੀ ਪਰ ਇਹਨੂੰ ਯੂ ਕਿਵੇਂ ਕਰਨਾ ਖਾਣਾ ਕਿਵੇਂ ਆ ਕੀ ਇਹਦੀ ਕਹਿ ਸਕਦੇ ਆ ਸਟੈਪ ਬਾਈ ਸਟੈਪ ਕਿੱਦਾਂ ਇਹਨੂੰ ਪ੍ਰੈਕਟੀਕਲੀ ਯੂਜ਼ ਕਰਨਾ ਸੋ ਇਹ ਸਾਰੀ ਜਾਣਕਾਰੀ ਜਾਣਾਂਗੇ ਰਾਮ ਲਵਾਇਆ ਜੀ ਰਾਮ ਲਵਾਇਆ ਜੀ ਪੱਲਾ ਪੰਜਾਬ ਨੈਸ਼ਨ ਤੇ ਤੁਹਾਡਾ ਨਿੱਘਾ ਸਵਾਗਤ ਅੱਜ ਹੀ ਜੀ ਸਤਿ ਸ੍ਰੀ ਅਕਾਲ ਧੰਨਵਾਦ ਬਹੁਤ-ਬਹੁਤ ਤੁਹਾਡਾ ਜੀ ਆਰਸੀ ਲਾਈਫ ਕੇਰ ਜਿਹੜੀ ਹੈ ਕਿ ਜ਼ਿੰਦਗੀ ਬਚਾਉਣ ਵਾਲੀ ਤੱਤ ਕਹਿ ਸਕਦਾ ਇਹਨੂੰ ਬਹੁਤ ਕਿਉਂਕਿ ਮੌਤ ਜਿਹੜੀ ਆ ਨਸ਼ੇੜੀ ਨੂੰ ਇਕੱਲੇ ਨਹੀਂ ਆਉਂਦੀ ਪੂਰੇ ਪਰਿਵਾਰ ਨੂੰ ਆਉਂਦੀ ਆ ਕਿਉਂਕਿ ਨਸ਼ੇੜੀ ਜਦੋਂ ਨਸ਼ਾ ਕਰਦਾ ਉਹ ਨਹੀਂ ਕਿ ਆਪਣਾ ਸਿਰੋਚ ਰਹਿੰਦਾ ਪਰ ਪਰਿਵਾਰ ਮਰਦਾ ਨਾਲ ਪਰਿਵਾਰ ਮਰਦਾ ਪਰਿਵਾਰਾਂ ਨੂੰ ਇਸ ਨਸ਼ੇੜੀ ਨੂੰ ਨਸ਼ਿਆਂ ਨੂੰ ਬਚਾਉਣ ਦੇ ਲਈ ਲੋਕਾਂ ਨੂੰ ਨਸ਼ਾ ਤੋ ਰਹਤ ਕਰਨ ਦੇ ਲਈ ਇਹ ਆਰਜੀ ਜਿਹੜੀ ਤੁਸੀਂ ਲਾਈਫ ਕੇਅਰ ਬਣਾਇਆ ਇਹਨੂੰ ਜੂਸ ਕਿਵੇਂ ਕਰਨਾ ਹੈ ਕਿਵੇਂ ਇਹਦਾ ਖਾਣ ਦਾ ਤਰੀਕਾ ਆ ਨੰਬਰ 2 ਜਿਹੜਾ ਤੁਸੀਂ ਦੱਸਦੇ ਹੋ ਇਹਦੇ ਵਿੱਚ ਕੋਈ ਪਰਹੇਜ਼ ਕੋਈ ਕਈ ਚੀਜ਼ਾਂ ਦੇ ਕਿਉਂਕਿ ਪਰਹੇਜ਼ ਵੀ ਬਹੁਤ ਜ਼ਰੂਰ ਹੁੰਦੇ ਇਹ ਸਾਰਾ ਕੁਝ ਚਾੜ੍ਹ ਦੇ ਦਰਸ਼ਕਾਂ ਨੂੰ ਜਾਣਨਾ ਚਾਹੁੰਦੇ ਕੀ ਕਰਨਾ ਚਾਹੀਦਾ ਆ ਰਤੂ ਸਾਹਿਬ ਦੇਖੋ ਇਹਦਾ ਜਿਹੜਾ ਖਾਣ ਦਾ ਤਰੀਕਾ ਹੈਗਾ ਵਾ ਕੋਈ ਵੀ ਨਸ਼ਾ ਜਿਹੜਾ ਆਪਾਂ ਕਰਦੇ ਆ ਜਿੰਨੇ ਵਜੇ ਅਸੀਂ ਨਸ਼ਾ ਕਰਦੇ ਆ ਫੋਰ ਐਗਜ਼ਾਮਪਲ ਅਸੀਂ 8 ਵਜੇ ਕੋਈ ਨਸ਼ਾ ਕਰਦੇ ਚਾਹੇ ਚਿੱਟਾ ਚਾਹੇ ਫੀਮ ਹੈ ਚਾਹੇ ਡੁੱਡੇ ਹੈ ਤੇ ਇਹ ਆਪਾਂ ਇਸ ਤੋਂ 1 ਘੰਟਾ ਪਹਿਲਾਂ ਇਹ ਵਾਲੀ ਜਿਹੜੀ ਮੈਡੀਸਿਨ ਲੈਣੀ ਹੈਗੀ ਮਤਲਬ ਇਹ ਪਾਊਚ ਨੇ ਪਾਊਡਰ ਫਾਰਮ ਦੇ ਵਿੱਚ ਹੈ ਇਹ ਡਿਪੈਂਡ ਕਰਦਾ ਕਿੰਨੇ ਪਾਊਚ ਲੈਣੇ ਨੇ ਡਿਪੈਂਡ ਕਰਦਾ ਕਿ ਉਹ ਨਸ਼ਾ ਕਿਹੜਾ ਕਰ ਰਿਹਾ ਜੇ ਅਗਰ ਉਹ ਚਿੱਟਾ ਲਗਾ ਰਿਹਾ ਤਾਂ ਕਿੰਨਾ ਲਗਾ ਰਿਹਾ ਮਤਲਬ ਕਿ 25 ਸੈਂਟ ਲਾ ਰਿਹਾ ਅੱਧੀ ਗ੍ਰਾਮੀ ਲਾ ਰਿਹਾ ਜਾਂ ਗ੍ਰਾਮੀ ਲਾ ਅਲੱਗ ਅਲੱਗ ਬੰਦੇ ਦੇ ਲਈ ਅਲੱਗ ਲਾਗੇ ਦੇ ਜਿਹੜੀ ਡੋਸ ਹੈਗੀ ਹੈ ਠੀਕ ਹੈ ਔਰ ਇਹਨੂੰ ਮਤਲਬ ਕਿ ਕੱਟ ਕੇ ਪਾਣੀ ਦੇ ਵਿੱਚ ਘੋਲ ਕੇ ਪੀ ਲੈਣਾ ਠੀਕ ਹੈ ਦੂਸਰਾ ਇਸ ਤੋਂ ਬਾਅਦ ਅੱਧਾ ਘੰਟਾ ਕੁਝ ਨਹੀਂ ਖਾਣਾ ਤੇ ਦਿਨ ਦੇ ਵਿੱਚ ਆਪਾਂ ਨੇ ਮਤਲਬ ਕਿ ਲਿਕੁਇਡ ਹੀ ਜ਼ਿਆਦਾ ਲੈਣਾ ਲਿਕੁਇਡ ਕਿਉਂ ਲੈਣਾ ਮੰ ਦੇਰ ਨਾਲ ਪਚਣ ਵਾਲੀਆਂ ਚੀਜ਼ਾਂ ਅਵਾਈਡ ਕਰਨੀਆਂ ਉਹਦਾ ਕਾਰਨ ਕੀ ਹੈ ਕਿ ਅਸੀਂ ਲੀਵਰ ਨੂੰ ਫ੍ਰੀ ਰੱਖਣਾ ਦੋ ਤਿੰਨ ਚੀਜ਼ਾਂ ਨੇ ਦੇਖੋ ਸਭ ਤੋਂ ਪਹਿਲਾਂ ਤਾਂ ਇਹਨੇ ਸਾਡੀ ਤੋੜ ਨੂੰ ਜਿਹੜਾ ਉਹ ਠੀਕ ਕਰਨਾ ਕਿਸੇ ਵੀ ਤਰ੍ਹਾਂ ਦੀ ਤੋੜ ਅੱਖਾਂ ਚ ਪਾਣੀ ਨੱਕ ਚ ਪਾਣੀ ਵਾਸੀਆ ਪੇਟ ਦਰਦ ਲੂਜ਼ ਮੋਸ਼ਨ ਛਟਕੇ ਸ਼ਿਵਰੰਗਾਨੀ ਇਹ ਸਾਰੀਆਂ ਜਿਹੜੀਆਂ ਵੀ ਕੰਪਲਿਕੀਸ਼ਨਸ ਇਹ ਪਹਿਲੇ ਦਿਨ ਤੋਂ ਹੀ ਕਵਰ ਕਰ ਲੈਂਦਾ ਠੀਕ ਹੈ ਦੂਸਰਾ ਸਭ ਤੋਂ ਮੇਨ ਵੱਡਾ ਜਿਹੜਾ ਕੰਮ ਹੈ ਕਿਉਂਕਿ ਲੋਕ ਅੱਜ ਸੈਂਟਰਾਂ ਦੇ ਵਿੱਚ ਜਾਂਦੇ ਨੇ ਠੀਕ ਹੈ 6-6 ਮਹੀਨੇ ਲਾ ਕੇ ਜਾਂ 3-3-4 ਮੇਰੇ ਕੋਲ ਆਦੇ ਨੇ ਲੋਕ ਕਹਿੰਦੇ ਜੀ 10 ਵਾਰੀ ਮੈਂ ਸੈਂਟਰ ਜਾਇਆ ਬਈ ਫੇਰ ਲੱਗ ਗਿਆ ਕਾਰਨ ਕੀ ਰਹ ਜਾਂਦਾ ਉੱਥੇ ਕਾਰਨ ਰਹ ਜਾਂਦਾ ਕਿ ਜਦ ਤੂੰ ਜੜ ਨਹੀਂ ਨਾ ਖਤਮ ਹੋਈ ਤੇ ਫਿਰ ਉਹ ਪ੍ਰੋਬਲਮ ਦੁਬਾਰਾ ਆ ਜਾਂਦੀ ਹੈ ਹੁਣ ਇਹ ਜੜ ਤੇ ਕੰਮ ਕਰਦਾ ਇਹਨੇ ਸਾਡੀ ਬਾਡੀ ਨੂੰ ਡੀਟੌਕਸ ਕਰਨਾ ਬਾਡੀ ਨੂੰ ਸਾਫ ਕਰਨਾ ਠੀਕ ਹੈ ਸਾਡੇ ਬਲੱਡ ਦੇ ਵਿੱਚ ਜਦੋਂ ਕੋਈ ਇੰਜੈਕਸ਼ਨ ਲਗਾਉਂਦਾ ਸਾਡੇ ਬਲੱਡ ਚ ਮਿਕਸ ਹੋ ਗਿਆ ਨਸ਼ਾ ਕੈਮੀਕਲ ਮਿਕਸ ਹੋ ਗਿਆ ਇਹਨੇ ਉਹਨੂੰ ਸਾਫ ਕਰਨਾ ਜੀ ਬਾਡੀ ਡੀਟੌਕਸ ਕਰ ਦੇਗਾ ਜਿਹਦੇ ਲਈ ਅਸੀਂ ਲਿਕਵਿਡ ਜ਼ਿਆਦਾ ਇਨਟੇਕ ਕਰਨਾ ਤੇ ਤੀਸਰਾ ਕੰਮ ਕੀ ਹੈ ਕਿ ਇਹ ਸਾਡੀ ਬਾਡੀ ਦੇ ਵਿੱਚ ਜਾਨ ਪਾਉਂਦਾ એનર્ਜੀ ਸਾਡੀ ਅਨਰਜੀ ਲੈਵਲ ਨੂੰ ਬੂਸਟ ਕਰਦਾ ਇਮਿਊਨਿਟੀ ਨੂੰ ਬੂਸਟ ਕਰਦਾ ਜਿਹਦੇ ਨਾਲ ਸਾਡੀ ਵਿਲ ਪਾਵਰ ਸਟਰੋਂਗ ਹੁੰਦੀ ਹੈ ਜਦੋਂ ਸਾਡੀ ਵਿਲ ਪਾਵਰ ਸਟਰੋਂਗ ਹੁੰਦੀ ਹੈ ਉਦੋਂ ਅਸੀਂ ਆਪਣੇ ਫਿਊਚਰ ਬਾਰੇ ਸੋਚਦੇ ਹਾਂ ਆਪਣੇ ਪਰਿਵਾਰ ਬਾਰੇ ਸੋਚਦੇ ਹਾਂ ਠੀਕ ਹੈ ਤੋਂ ਇਹ ਤਿੰਨ ਕੰਮ ਇਹਦੇ ਮੇਨ ਨੇ ਜੀ ਠੀਕ ਹੈ ਉਸ ਤੋਂ ਇਲਾਵਾ دیر ਨਾਲ ਪਚਣ ਵਾਲੀਆਂ ਚੀਜ਼ਾਂ ਵਰਗੇ ਅਸੀਂ ਤਾਂ ਕਰਦੇ ਹਾਂ ਕਿ ਲੀਵਰ ਨੂੰ ਆਪਾਂ ਫ੍ਰੀ ਰੱਖਣਾ ਕਿ ਉਹ ਸਾਡੀ ਬਾਡੀ ਨੂੰ ਡੀਟੌਕਸ ਕਰ ਸਕੇ ਕਿਉਂਕਿ ਜੇ ਲੀਵਰ ਇੱਕ ਇਹੋ ਜਿਹਾ ਆਰਗਾਨਾ ਜਿਹੜਾ ਸਾਡੀ ਬਾਡੀ ਦਾ ਦੂਸਰਾ ਦਿਮਾਗ ਮੰਨਿਆ ਜਾਂਦਾ ਕਿ ਉਹ ਜੋ ਕੁਝ ਵੀ ਆਪਾਂ ਖਾਣੇ ਪੀਣੇ ਆ ਉਹ ਸਾਰਾ ਮੈਨੇਜ ਲੀਵਰ ਹੀ ਕਰਦਾ ਹੈ ਜੀ ਆ ਰਾਮਲਲ ਭਾਈ ਜੀ ਮੈਂ ਤੁਸੀਂ ਦੱਸਿਆ ਕਿ ਲੀਵਰ ਨੂੰ ਆਪਾਂ ਸੰਭਾਲਦੇ ਹਾਂ ਜਾਂ ਇਹ ਖਾਣ ਦੇ ਤਰੀਕੇ ਹੁੰਦੱਸੇ ਜਦੋਂ ਕੋਈ ਵੀ ਤੁਹਾਡੇ ਕੋਲ ਪੇਸ਼ੈਂਟ ਆਉਂਦਾ ਆਪਾਂ ਪਹਿਲਾਂ ਉਹਦੀ ਕਨੈਟੀਨ ਨੂੰ ਵੀ ਦੇਖਦੇ ਆ ਵੀ ਇਹ ਬੰਦਾ ਕਿੰਨਾ ਚਿਰ ਤੋਂ ਕਰ ਰਿਹਾ ਔਰ ਕਿੰਨਾ ਕਰ ਰਿਹਾ ਹੈ ਇਹਦੇ ਲਈ ਫੇਕੀਬ ਤੁਸੀਂ ਕਿਦਾਂ ਦਾ ਟਰੀਟਮੈਂਟ ਫੇਰ ਰੱਖਦੇ ਹੋ ਕਿਉਂਕਿ ਪਹਿਲਾਂ ਉਹਦੀ ਬਾਇਓ ਹਿਸਟਰੀ ਜਿਹੜੀ ਜਾਣਦੇ ਆ ਤੇ ਹਿਸਟਰੀ ਸਾਫ ਨਾਲ ਫੇਰ ਟਰੀਟਮੈਂਟ ਕਿਵੇਂ ਸ਼ੁਰੂ ਕਰਦੇ ਆ ਦੇਖੋ ਸਰ ਕੋਈ ਬੰਦਾ ਕਿਸੇ ਨੂੰ ਮਹੀਨਾ ਹੋਇਆ ਨਸ਼ਾ ਕਰਦੇ ਨੂੰ ਕਿਸੇ ਨੂੰ ਹੋ ਗਿਆ ਸਾਲ ਇੱਕ ਬੰਦੇ ਨੂੰ ਹੋ ਗਏ 5 ਸਾਲ ਹੁਣ ਜਿਹੜਾ 5 ਸਾਲ ਤੋਂ ਨਸ਼ਾ ਕਰ ਰਿਹਾ ਉਹ ਉਹਨੂੰ ਪ੍ਰੋਬਲਮ ਵੀ ਜ਼ਿਆਦਾ ਹੋਊਗੀ ਠੀਕ ਹੈ ਤੇ ਉਹ ਕਮਜ਼ੋਰ ਵੀ ਜ਼ਿਆਦਾ ਹੋਊਗਾ ਉਹਦੇ ਲੀਵਰ ਦੇ ਵਿੱਚ ਪ੍ਰੋਬਲਮ ਜ਼ਿਆਦਾ ਹੋਊਗੀ ਇਸ ਕਰਕੇ ਅਸੀਂ ਲਗਭਗ ਉਸ ਬੰਦੇ ਨੂੰ ਕੋਲ ਬੁਲਾਣੇ ਆ ਜਿਹੜਾ ਇੰਜੈਕਸ਼ਨ ਲਗਾਉਂਦਾ ਹੋਵੇ ਜਿਹੜਾ ਬਹੁਤ ਪੁਰਾਣੇ ਟਾਈਮ ਤੋਂ ਨਸ਼ਾ ਕਰਦਾ ਹੋਵੇ ਕਿਉਂਕਿ ਦੇਖਣਾ ਹੁੰਦਾ ਕਿ ਉਹਦੀ ਸਿਹਤ ਕਿਹੋ ਜੀ ਆ ਬਹੁਤਾ ਜ਼ਿਆਦਾ ਕਮਜ਼ੋਰ ਤਾਂ ਨਹੀਂ ਜੇ ਚਿੱਟਾ ਟੀਕਾ ਲਗਾ ਰਿਹਾ ਕਿਤੇ ਐ ਤਾਂ ਨਹੀਂ ਵੀ ਉਹਨੂੰ ਕਾਲਾ ਪੀੜਿਆ ਵਾ ਕਾਲਾ ਪੀੜਿਆ ਤਾਂ ਕਿਹੜੀ ਸਟੇਜ ਦੇ ਉੱਤੇ ਆ ਫਿਰ ਆਪਾਂ ਉਹਦੇ ਹਿਸਾਬ ਦੇ ਨਾਲ ਟਰੀਟ ਕਰਦੇ ਆ ਕੋਈ ਨਵਾਂ ਬੰਦਾ ਆ ਹਲੇ ਸਾਲ ਹੋਇਆ ਜਾਂ ਹਲੇ 6 ਮਹੀਨੇ ਹੋਇਆ ਜਾਂ ਘੱਟ ਨਸ਼ਾ ਕਰਦਾ ਉਹਨੂੰ ਸਾਡੇ ਕੋਲ ਆਣ ਦੀ ਵੀ ਲੋੜ ਨਹੀਂ ਉਹ ਫ ਕਿਹੜਾ ਸੁਮਿਲ ਦਿੰਦੇ ਹੋ ਫਿਰ ਪਹੁੰਚ ਦੇ ਨਾਲ ਜੀ ਇਹਦੇ ਨਾਲ ਨਾ ਆਪਾਂ ਇਹ ਦਿੰਦੇ ਆ ਆਰਜੀ ਲਿਵ ਕੇਅਰ ਇਹ ਲੀਵਰ ਵਾਸਤੇ ਆ ਦੇਖੋ ਜਦੋਂ ਸਾਡਾ ਲੀਵਰ ਤੰਦਰੁਸਤ ਆ ਤਾਂ ਕੋਈ ਵੀ ਖਾਦੀ ਪੀਤੀ ਚੀਜ਼ ਸਾਨੂੰ ਸਹੀ ਲੱਗਦੀ ਆ ਅਗਰ ਲੀਵਰ ਸਹੀ ਨਹੀਂ ਆ ਤਾਂ ਉਹ ਮਤਲਬ ਵੇਸਟ ਜਾਂਦੀ ਚੀਜ਼ ਇਸ ਕਰਕੇ ਇਹ ਆਪਾਂ ਲਿਵ ਕੇਅਰ ਦਿੰਦੇ ਨਾਲ ਇਹ ਲੀਵਰ ਨੂੰ ਜਲਦੀ ਠੀਕ ਕਰਦੀ ਹੈ ਤਾਂ ਜੋ ਕਿ ਜਿਹੜਾ ਮੈਡੀਸਨ ਦਾ ਹੈ ਰਿਜ਼ਲਟ ਉਹ ਵਧੀਆ ਆ ਸਕੇ ਦੂਸਰਾ ਹੈਗਾ ਸਾਡੇ ਕੋਲ ਸਟ੍ਰੈਸ ਫ੍ਰੀ ਆਰਜੀ ਸਟ੍ਰੈਸ ਵੀ ਜਿਹੜਾ ਕਿਉਂਕਿ ਜਿਹੜਾ ਬੰਦਾ ਨਸ਼ੇ ਦੇ ਵਿੱਚ ਫਸਦਾ ਨਾ ਉਹ ਦਿਮਾਗੀ ਤੌਰ ਦੇ ਉੱਤੇ ਬਹੁਤ ਕਮਜ਼ੋਰ ਹੋਇਆ ਹੁੰਦਾ ਇਹ ਸਾਡੇ ਦਿਮਾਗ ਦੀ ਫਾਲਤੂ ਦੀ ਦੌੜ ਭੱਜ ਹੈ ਜਿਹੜੀ ਉਹਨੂੰ ਖਤਮ ਕਰਦਾ ਮਤਲਬ ਇੱਕ ਤਾਂ ਦੇਖੋ ਟੈਨਸ਼ਨ ਹੁੰਦੀ ਹੈ ਕੋਈ ਵਜ੍ਹਾ ਇੱਕ ਬਿਨਾਂ ਵਜ੍ਹਾ ਤੋਂ ਉਹ ਜਿਹੜੀ ਬਿਨਾਂ ਵਜ੍ਹਾ ਤੋਂ ਸਾਡਾ ਦਿਮਾਗ ਇੱਧਰ ਉੱਧਰ ਭੱਜਦਾ ਭਟਕਦਾ ਇਹ ਉਹ ਠੀਕ ਕਰਦੇ ਹੋ ਬੰਦੇ ਨੂੰ ਰੈਸਟ ਦਿੰਦੀ ਹੋ ਇਹ ਨੀਂਦ ਦੇ ਵਿੱਚ ਹੈਲਪ ਕਰਦੀ ਹੈ ਜਦੋਂ ਤੱਕ ਜਦੋਂ ਤੂੰ ਤੁਸੀਂ ਇਸ ਚੀਜ਼ ਨਾਲ ਜੁੜੇ ਹੋ ਪ੍ਰਕਿਰਤੀ ਨਾਲ ਕਿਉਂਕਿ ਪ੍ਰਕਿਰਤੀ ਨਾਲ ਜੇ ਗੱਲ ਕਰੇ ਪਰਾਤਾਂ ਸਮੇ ਤੋਂ ਚੱਲੀ ਆ ਰਹੀ ਆ ਹੁਣ ਤੇ ਪਮਾ ਅਸੀਂ ਐਲੋਇਥਿਕ ਆ ਗਏ ਆ ਵੱਡੇ ਵੱਡੇ ਸੈਂਟਰਾਂ ਦੀ ਤੁਸੀਂ ਗੱਲ ਕੀਤੀ ਜਾਂਦੇ ਆ ਨਹੀਂ ਠੀਕ ਹੋ ਰਿਹਾ ਜਾਂ ਟੀਕੇ ਤੇ ਆ ਗਿਆ ਡਾਕਟਰ ਬੇਰਾ ਕੋਸ਼ਿਸ਼ ਕਰਦੇ ਆ ਪਰ ਆਯੁਰਵੈਦਿਕ ਜਿਹੜੀ ਅਸਰ ਕਰਦੀ ਆ ਹਨ ਤਾਂ ਕਿੰਨੇ ਕਿ ਪੇਸ਼ੈਂਟ ਜਿਹੜੇ ਤੁਹਾਡੇ ਕੋਲ ਆਏ ਨੇ ਔਰ ਅੱਜ ਉਹ ਕਹਿ ਰਹੇ ਨੇ ਕਿ ਮੈਂ ਆਰਾਮ ਲਵਾਇਆ ਜੀ ਬਿਲਕੁਲ ਫਿੱਟ ਹੋ ਗਿਆ ਮੈਨੂੰ ਬੜੀਆ ਤੁਹਾਨੂੰ ਵੀ ਲੱਗਦਾ ਕਿ ਮੈਂ ਜੋ ਪੇਸ਼ੈਂਟ ਨੂੰ ਹੱਥ ਪਾਇਆ ਸੀ ਅੱਜ ਪੇਸ਼ੈਂਟ ਠੀਕ ਹੈ ਕਿਦਾਂ ਦੇ ਪੇਸ਼ੈਂਟ ਤੁਹਾਨੂੰ ਮਿਲਦੇ ਜਿਹੜੇ ਉਹ ਕਿੰਨੇ ਕਿ ਸਰ ਹਜ਼ਾਰਾਂ ਲੋਕ ਠੀਕ ਹੋ ਚੁੱਕੇ ਨੇ ਅਗਰ ਗੱਲ ਕਰਾਂ ਕਈ ਵਾਰੀ ਜਦੋਂ ਕਹਿੰਦੇ ਵੀ ਇਧਰੋਂ ਕਦੇ ਉਹ ਲੰਘਦੇ ਨੇ ਉਹਨਾਂ ਦੇ ਪੇਰੈਂਟਸ ਲੰਘਦੇ ਨੇ ਤਾਂ ਮਿਲ ਕੇ ਜ਼ਰੂਰ ਜਾਂਦੇ ਨੇ ਉਹ ਖੁਸ਼ ਨੇ ਕਹਿੰਦੇ ਵੀ ਸਾਨੂੰ ਇੰਨੇ ਸਾਲ ਹੋ ਗਏ ਕੋਸ਼ਿਸ਼ਾਂ ਕਰਦੇ ਰਹੀਆਂ ਮੈਡੀਸਨ ਕਿਤੋਂ ਬਹੁਤ ਕੁਝ ਖਾਦਾ ਪਰ ਉਹ ਬੰਦਾ ਸਾਡਾ ਠੀਕ ਨਹੀਂ ਹੋਇਆ ਅੱਜ ਅਗਰ ਸਾਡਾ ਪੁੱਤਰ ਸਾਡਾ ਭਰਾ ਅਗਰ ਉਹ ਮਤਲਬ ਕਹਿੰਦੇ ਵੀ ਸਾਡੇ ਵਿੱਚ ਹੈ ਔਰ ਠੀਕ ਹੈ ਤਾਂ ਉਹ ਥੋੜੇ ਕਰਕੇ ਮੈਂ ਕਹਿੰਦਾ ਦੇਖੋ ਚਲੋ ਉਹ ਇਸ ਮੈਡੀਸਨ ਕਰਕੇ ਜਾਂ ਉਹ ਪਰਮਾਤਮਾ ਦੀ ਮਿਹਰ ਕਰਕੇ ਅਸੀਂ ਤਾਂ ਇੱਕ ਜਰੀਆ ਬਣ ਗਏ ਜੀ ਜੀ ਲੋਕ ਖੁਸ਼ ਨੇ ਜੀ ਮਤਲਬ ਇਸ ਦਲਦ اپنی ਲਾਈਫ ਨੂੰ ਵਧੀਆ ਇੰਜੋਏ ਕਰ ਰਹੀ ਨਹੀਂ ਲੋਕ ਤੁਹਾਡਾ ਕਿਹਨਤ ਪਾਵੇ ਇਹ ਤੁਸੀਂ ਇੱਕ ਨੌਜਵਾਨੀ ਬਲਕਿ ਇੱਕ ਪਰਿਵਾਰ ਬਚਾਇਆ ਜੀ ਬਿਲਕੁਲ ਕੱਲਾ ਇੱਕ ਨੌਜਵਾਨ ਠੀਕ ਹੋਇਆ ਉਹਦੇ ਨਾਲ ਸਾਰਾ ਪਰਿਵਾਰ ਠੀਕ ਹੋਇਆ ਬਿਲਕੁਲ ਬਿਲਕੁਲ ਜੀ ਕੱਲਾ ਜਿੱਦਾਂ ਹੁਣ ਨਸ਼ਾ ਜਿਸ ਘਰ ਚ ਵੱਧ ਜਾਂਦਾ ਉਹ ਕੱਲਾ ਬੰਦਾ ਉਹ ਪਰੇਸ਼ਾਨ ਨਹੀਂ ਹੈ ਜੀ ਪੂਰਾ ਟੱਬਰ ਪਰੇਸ਼ਾਨ ਹੈ ਇਹ ਨਸ਼ੇ ਦੇ ਕਰਕੇ ਲੱਖਾਂ ਕਰੋੜਾਂ ਘਰ ਉਜੜ ਗਏ ਅੱਜ ਤੁਸੀਂ ਦੇਖ ਲਓ ਹਰ ਪਾਸੇ ਆਪਣੇ ਵਾਲੇ ਦੁਆਲੇ ਉਹ ਐਗਜ਼ਾਮਪਲਾਂ ਹੈਗੀਆਂ ਲੋਕ ਜਿਹੜੇ ਵਧੀਆ ਚੰਗੇ ਖੇਤਾਂ ਦੇ ਮਾਲਕ ਸੀ ਅੱਜ ਉਹ ਰੋੜਤੇ ਨੇ ਬਹੁਤ ਬੁਰੀਆਂ ਤੇ ਮੰਦ ਭਗੀਆਂ ਖਬਰਾਂ ਆਉਂਦੀਆਂ ਕਿ ਅੱਜ ਇੱਕ ਨੌਜਵਾਨ ਨਸ਼ੇ ਦੀ ਪੇਟ ਚੜ ਗਿਆ ਇੱਕ ਮਾਂ ਦਾ ਹੋਰ ਪੁੱਤਰ ਨਸ਼ੇ ਨੇ ਨਿਗਲ ਲਿਆ ਇਹ ਇਕੱਲੇ ਪੰਜਾਬ ਦੀ ਗੱਲ ਨਹੀਂ ਇਕੱਲੇ ਹਿੰਦੁਸਤਾਨ ਦੀ ਨਹੀਂ ਵਿਦੇਸ਼ਾਂ ਤੋਂ ਵੀ ਬਹੁਤ ਸਾਰੇ ਨੌਜਵਾਨ ਜਾਂ ਪੰਜਾਬ ਦੀ ਗੱਲ ਕਰੇ ਪੰਜਾਬ ਤੋਂ ਪੜਨ ਗਏ ਜਿਹੜੇ ਨੌਜਵਾਨ ਹੈ ਬਾਹਰ ਕੈਨੇਡਾ ਇੰਗਲੈਂਡ ਅਮਰੀਕਾ ਦੇ ਵਿੱਚ ਵੀ ਨਸ਼ਿਆਂ ਦੀ ਪੇਟ ਚੜ ਜਾਂਦੇ ਨੇ ਇੱਥੋਂ ਠੀਕ ਠਾਕ ਜਾਂਦਾ ਹੈ ਗੱਲਬਾਤ ਠੀਕ ਕਰਦਾ ਹੈ ਪਰ ਸਵੇਰਿਕ ਫੋਨ ਆਉਂਦਾ ਕਿ ਤੁਹਾਡਾ ਪੁੱਤ ਇਸ ਦੁਨੀਆ ਤੇ ਨਹੀਂ ਰਿਹਾ ਖਾ ਲਿਆ ਤੇ ਖਾ ਲਿਆ ਨਸ਼ੇ ਦੇ ਇੰਤ ਇਸ ਨਸ਼ੇ ਦੇ ਦਹਿਤ ਨੂੰ ਰੋਕਣ ਦੇ ਲਈ ਜਿਹੜੀ ਜੀ ਆਰ ਜੀ ਲਾਈਫ ਕੇਅਰ ਜਿਹੜੀ ਇਹ ਪ੍ਰੋਡਕਟ ਤਿਆਰ ਕੀਤਾ ਗਿਆ ਆ ਸੋ ਆਪਾਂ ਸੁਖਮੀਤ ਜੀ ਤੋਂ ਜਾਣਾਂਗੇ ਕਿ ਜਿਹੜਾ ਪ੍ਰੋਡਕਟ ਤਿਆਰ ਕੀਤਾ ਇਹ ਕੀ ਤੁਹਾਡੇ ਮਨ ਦੇ ਵਿੱਚ ਪਹਿਲਾਂ ਆਇਆ ਸੀ ਕਿਦਾਂ ਦੀ ਤੁਹਾਡੇ ਕੋਲ ਲੋ ਕਿਸੇ ਲੋਕਾਂ ਨਾਲ ਟਾਈ ਅਪ ਹੋਏ ਹੋਗੇ ਤੁਹਾਨੂੰ ਕੋਈ ਇਦਾਂ ਦੇ ਲੋਕਾਂ ਬੁਲਾਏ ਹੋਣਗੇ ਮੈਸੇਜ ਸਾਡੇ ਨਸ਼ਾ ਬਹੁਤ ਹੈ ਨਸ਼ੇ ਨੂੰ ਰੋਕਣ ਦੇ ਲਈ ਉਪਰਾਲਾ ਕੀਤਾ ਗਿਆ ਕੀ ਵਜਾ ਰਹੀ ਹੈ ਕਿਉਂ ਇਹ ਪ੍ਰੋਡਕਟ ਤਿਆਰ ਕਰਨਾ ਪਿਆ ਸੁਮਿਤ ਇਸ ਗੱਲ ਜੀ ਕੀ ਵਜਾ ਰਹੀ ਹੈ ਕਿ ਤੁਹਾਡੇ ਨੂੰ ਇਹ ਪ੍ਰੋਡਕਟ ਦੀ ਤਿਆਰੀ ਕਰਨੀ ਪਈ ਸੋ ਸਾਡੇ ਕੋਲੇ ਪੰਜਾਬ ਤੋਂ ਇਲਾਵਾ ਵੀ ਫੋਰਨ ਕੰਟਰੀ ਦੇ ਵਿੱਚ ਕੋਈ ਕੈਨੇਡਾ ਅਮਰੀਕਾ ਆਸਟ੍ਰੇਲੀਆ ਤੋਂ ਇਹੋ ਜਿਹੇ ਕੰਟਰੀਆਂ ਵਰਗੇ ਕਿਉਂਕਿ ਉਸ ਜਗ੍ਹਾ ਦੇ ਉੱਪਰ ਇਹ ਚੀਜ਼ਾਂ ਸ਼ਰੀਆਮ ਨਹੀਂ ਜਿਹੜੇ ਲੋਕ ਨੇ ਆਮ ਹੀ ਆਪਣੇ ਜਿਹੜੇ ਨੌਜਵਾਨ ਨੇ ਬਾਹਰ ਵਾਲੇ ਜਿਹੜੇ ਨੇ ਉਹ ਵੀ ਮਤਲਬ ਜਿਹੜਾ ਨਸ਼ਾ ਵਾ 2 2 3 ਗ੍ਰਾਮ ਜੇਬਾਂ ਦੇ ਵਿੱਚ ਪਾ ਕੇ ਤੁਰੇ ਫਿਰਦੇ ਨੇ ਉਹ ਜਗਾ ਤੁਹਾਨੂੰ ਸਾਨੂੰ ਕਾਲ ਮੈਸੇजेस ਆਉਂਦੇ ਨੇ ਕਿ ਸਰ ਸਾਡਾ ਹੱਲ ਕਰੋ ਠੀਕ ਹੈ ਐ ਵੀ ਇੱਕ ਖਾਸ ਰੀਜ਼ਨ ਹੈ ਕਿ ਅਸੀਂ ਇਹ ਵਾਲਾ ਪ੍ਰੋਡਕਟ ਜਿਹੜਾ ਵਾ ਮਾਰਕੀਟ ਵਿੱਚ ਲਾਂਚ ਕੀਤਾ ਵਾ ਜਿੱਦਾਂ ਕਿ 100 ਤੇ 1% ਰਿਜ਼ਲਟ ਆ ਰਿਹਾ ਵਾ ਹੁਣ ਐ ਨਹੀਂ ਆ ਕਿ ਸਾਡੇ ਪ੍ਰੋਡਕਟ ਦੇ ਨਾਲ ਤੁਸੀਂ ਅਗਰ ਸਾਡੀ ਦਵਾਈ ਲਓਗੇ ਤੇ ਹਫਤੇ ਬਾਅਦ ਜਾਂ 10 ਦਿਨਾਂ ਬਾਅਦ ਤੁਹਾਨੂੰ ਰਿਜ਼ਲਟ ਆਏਗਾ ਇੱਕ ਅਤਸਾ ਦੀ ਮੈਜੀਕਲ ਪੁੜੀਆ ਹੈਗੀ ਹੈ ਜਿਹਦਾ ਤੁਹਾਨੂੰ ਪਹਿਲੀ ਖਰਾਕ ਦੇ ਨਾਲ ਹੀ ਰਿਜ਼ਲਟ ਦਾ ਪਤਾ ਲੱਗ ਜਾਏਗਾ ਜਿੰਨੀ ਵੀ ਬੰਦੇ ਦੀ ਤੋੜ ਆ ਤਕਲੀਫ ਆ ਅੱਖਾਂ ਨਕ ਚੋਂ ਪਾਣੀ ਆਂਦਾ ਵਾ ਹੱਥ ਪੈਰ ਕੰਬਦੇ ਨੇ ਜਾਂ ਕੋਈ ਵੀ ਲੱਛਣ ਹੈ ਜਿਹੜਾ ਬੰਦੇ ਨੂੰ ਜਿਹਦੇ ਨਾਲ ਬੰਦੇ ਨੂੰ ਤੋੜ ਆਂਦੀ ਹੈ ਉਹ ਸਾਰਾ ਜਿਹੜਾ ਵਾ ਇਸ ਮੈਜੀਕਲ ਪੂਰੀ ਦੇ ਨਾਲ ਪਹਿਲੀ ਖੁਰਾਕ ਦੇ ਨਾਲ ਸਹੀ ਹੋ ਜਾਂਦਾ ਵਾ ਇਹ ਵੀ ਜਿਸ ਨੂੰ ਜਿਵੇਂ ਬਹੁਤ ਸਾਰੇ ਜਿਵੇਂ ਤੁਸੀਂ ਦੇਖਿਆ ਹੋਵੇ ਪਹਿਲਾਂ ਫਾਈਂਡ ਆਊਟ ਕਰਦੇ ਆ ਡਾਕਟਰ ਦੇਖਦਾ ਵੀ ਕਿ ਫਿਜੀਸ਼ੀਨ ਤੇ ਹੈ ਬਹੁਤ ਸਾਰੇ ਪੇਸ਼ੈਂਟ ਜਿਹੜੇ ਤੁਹਾਡੇ ਹਸਪੀਟਲ ਆ ਜਾਂਦੇ ਤੁਹਾਡੀ ਕਲੀਨਿਕ ਚ ਆਉਂਦੇ ਨੇ ਤੇ ਤੁਸੀਂ ਉਹਨਾਂ ਨੂੰ ਮੈਡੀਸਨ ਦਿੰਦੇ ਹੋ ਬਹੁਤ ਸਾਰੇ ਆਜਾ ਪੇਸ਼ੈਂਟ ਜਿਹੜੇ ਦੂਰ ਨੇ ਨਹੀਂ ਆ ਸਕਦੇ ਪਰ ਚਾਹੁੰਦੇ ਨੇ ਕਿ ਆਰਜੀ ਲਾਈਫ ਕੇਅਰ ਦੇ ਵਿੱਚ ਕੋਈ ਹੈ ਜਿਹੜੀ ਕਿ ਦੋਈ ਖਾਨ ਦੇ ਨਸ਼ਾ ਛੱਡ ਸਕਦੇ ਆ ਉਹਨਾਂ ਤੱਕ ਅਪਰੋਚ ਕਰਨ ਦੇ ਲਈ ਤੁਹਾਡਾ ਕੀ ਪ੍ਰਪਲ ਹੋਦਾ ਹੈ ਸਰ ਉਹਨਾਂ ਤੱਕ ਅਪਰੋਚ ਕਰਨ ਦਾ ਸਭ ਤੋਂ ਸੌਖਾ ਤੇ ਵਧੀਆ ਜ਼ਰੀਆ ਹੈਗਾ ਵਾ ਸੋਸ਼ਲ ਮੀਡੀਆ ਪਲੇਟਫਾਰਮ ਔਰ ਇਸੇ ਤਰੀਕੇ ਨਾਲ ਆਪਣੀ ਐਡਸ ਵਗੈਰਾ ਚਲਦੀਆਂ ਨੇ ਹੈਨਾ ਔਰ ਜਿਹੜਾ ਸਾਡੇ ਤੋਂ ਦੂਰ ਆ ਵਿਜ਼ਿਟ ਨਹੀਂ ਕਰ ਸਕਦਾ ਜਿਵੇਂ ਕੈਨੇਡਾ ਅਮਰੀਕਾ ਵਿੱਚ ਲੋਕ ਬੈਠੇ ਨੇ ਸਾਡੇ ਪੰਜਾਬੀ ਲੋਕ ਵੀ ਬੈਠੇ ਨੇ ਜਾਂ ਕੋਈ ਅਦਰ ਪਰਸਨ ਵੀ ਬੈਠਾ ਹੋਵੇ ਜਿਹੜਾ ਨਸ਼ਾ ਕਰ ਰਿਹਾ ਹੋਵੇ ਫਸ ਚੁੱਕਿਆ ਜਾਲ ਦੇ ਵਿੱਚ ਜਦੋਂ ਉਸ ਤੱਕ ਸਾਡੀ ਵੀਡੀਓ ਪਹੁੰਚਦੀ ਸਭ ਤੋਂ ਸੌਖਾ ਜ਼ਰੀਆ ਹੈਗਾ ਵਾ ਸੋਸ਼ਲ ਮੀਡੀਆ ਜਦੋਂ ਸਾਡੇ ਕੋਲ ਲੋਕ ਅਪਰੋਚ ਕਰਦੇ ਨੇ ਤੇ ਸਿਰਫ ਸਾਡੀ ਇੱਕੋ ਉਸੇ ਬੰਦੇ ਨਾਲ ਆਪਾਂ ਇੱਕੋ ਗੱਲ ਕਰਦੇ ਹਾਂ ਕਿ ਸਰ ਤੁਹਾਡੀ ਡੋਜ਼ ਕੀ ਹੈ ਪੁੱਛਿਆ ਜਾਂਦਾ ਬਕਾਇਦਾ ਉਹਦੀ ਪ੍ਰੋਫਾਈਲ ਪੁੱਛੀ ਜਾਂਦੀ ਹੈ ਕਿੰਨੇ ਟਾਈਮ ਤੋਂ ਨਸ਼ਾ ਕਰ ਰਿਹਾ ਬੰਦਾ ਉਹਦੀ ਸਾਰੀ ਪ੍ਰੋਫਾਈਲ ਜਾਣਨ ਤੋਂ ਬਾਅਦ ਆਪਾਂ ਕਿਸੇ ਵੀ ਕੰਟਰੀ ਵਿੱਚ ਹੋਵੇ ਬੰਦਾ ਆਪਾਂ ਉੱਥੇ ਕੂਰੀਰ ਵੀ ਕਰਵਾਨਦੇ ਹਾਂ ਕੈਨੇਡਾ ਆ ਮੈਂ ਅਮਰੀਕਾ ਵਾ ਸਾਰੇ ਪਾਸੇ ਆਪਣੇ ਕੂਰੀਰ ਜਾਂਦੇ ਨੇ ਉਸ ਲੋਕਾਂ ਨੂੰ ਤਾਂ ਬਾਬੇ ਜਿਹੜੀ ਮੈਡੀਸਿਨ ਬੰਦਾ ਨਹੀਂ ਲੈ ਸਕਦਾ ਉਹਨੂੰ ਤੁਸੀਂ ਬਾਈ ਕੂਰੀਅਰ ਵੀ ਕਰਦੇ ਆਂ ਪੰਜਾਬ ਲੈਵਲ ਦੀ ਜਾਂ ਪੰਜਾਬ ਤੋਂ ਬਾਹਰ ਜੀ ਇੰਡੀਆ ਦੀ ਗੱਲ ਕਰੀ ਉੱਥੇ ਤੱਕ ਵੀ ਤੁਹਾਡਾ ਕੂਰੀਅਰ ਦਾ ਸਿਸਟਮ ਆ ਜੀ ਸਰ ਬਿਲਕੁਲ ਪੰਜਾਬ ਤੋਂ ਬਾਹਰ ਇੰਡੀਆ ਵਿੱਚ ਕਿਸੇ ਇੰਡੀਆ ਦੀ ਕੋਈ ਵੀ ਸਟੇਟ ਆ ਜਾਂ ਇੰਡੀਆ ਤੋਂ ਬਾਹਰ ਕੋਈ ਵੀ ਕੰਟਰੀ ਆ ਹਰ ਇੱਕ ਜਗ੍ਹਾ ਆਪਣੀ ਕੂਰੀਅਰ ਸਰਵਿਸ ਅਵੇਲੇਬਲ ਆ ਜੇ ਜੇ ਬਾਕਸ ਦੀ ਗੱਲ ਕਰੀ ਜੇ ਮੈਂ ਪੂਰੀ ਤੁਸੀ ਦਾ 70 ਰੁਪਏ ਦੀ ਤੇ ਇਹ ਫੁੱਲ ਬਾਕਸ ਕਿੰਨੇ ਦਾ ਪੈਂਦਾ ਕਿੰਨੀਆਂ ਪੁੜੀਆਂ ਹੁੰਦੀਆਂ ਉਹਦੇ ਵਿੱਚ ਅ ਸਰ ਕਿਸੇ ਬੰਦੇ ਨੂੰ ਵੀ ਆਪਾਂ ਫੁੱਲ ਬਾਕਸ ਦਿੰਦੇ ਨਹੀਂ ਇਹ ਪਹਿਲੀ ਗੱਲ ਤੇ ਇਹ ਆ ਸਭ ਤੋਂ ਪਹਿਲਾਂ ਉਸ ਬੰਦੇ ਦੀ ਪ੍ਰੋਫਾਈਲ ਜਾਣੀ ਜਾਂਦੀ ਹੈ ਉਸ ਬੰਦੇ ਦੀ ਡੋਜ਼ ਜਾਣੀ ਜਾਂਦੀ ਹੈ ਕਿ ਬੰਦਾ ਨਸ਼ਾ ਕੀ ਕਰ ਰਿਹਾ ਠੀਕ ਹੈ ਉਹਦੇ ਅਕੋਰਡਿੰਗ ਆਪਾਂ ਪ੍ਰੋਪਰ ਕੋਰਸ ਭੇਜਦੇ ਆ ਕਿਉਂਕਿ ਜਿਹੜਾ ਬੰਦਾ ਬਾਹਰ ਬੈਠਾ ਵਾ ਕੋਰੀਅਰ ਕਰਾਉਣ ਦੇ ਵਿੱਚ ਵੀ ਟਾਈਮ ਮੰਦਾ ਵਾ ਲੱਗਦਾ ਟਾਈਮ ਠੀਕ ਹੈ ਤੇ ਕੋਸ਼ਿਸ਼ ਇਹ ਕਰਦੀ ਹੈ ਕਿ ਉਹਨੂੰ ਪ੍ਰੋਪਰ ਕੋਰਸ ਭੇਜੀਏ ਠੀਕ ਹੈ ਹੁਣ ਇੱਕ ਮੈਂ ਐਗਜ਼ਾਮ ਲੱਖ ਤੋਂ 1.5 ਲੱਖ ਰੁਪਏ ਦਾ ਨਸ਼ਾ ਕਰ ਰਿਹਾ ਵਾ 1 ਮਿੰਟ ਦੇ ਵਿੱਚ ਠੀਕ ਹੈ ਬਹੁਤ ਨੋਰਮਲ ਜੀ ਅਮਾਉਂਟ ਆ ਲੱਖ ਤੋਂ 1.5 ਲੱਖ ਰੁਪਏ ਜਿਹੜਾ ਬੰਦਾ ਨਸ਼ਾ ਕਰ ਰਿਹਾ ਵਾ 1 ਮਹੀਨੇ ਵਿੱਚ ਉਸ ਬੰਦੇ ਨੂੰ ਆਪਾਂ ਮੈਕਸਿਮਮ ਟੂ ਮੈਕਸਿਮਮ 10 ਤੋਂ 12000 ਦੇ ਵਿੱਚ ਵਿੱਚ ਪੂਰਾ ਕਵਰ ਕਰ ਦਿੰਨੇ ਆ ਮੈਡੀਸਨ ਬਾਹਰ ਭੇਜ ਦੀਦੀ ਆ ਠੀਕ ਹੈ ਕੂਰੀਅਰ ਕਰਾ ਦੀਦਾ ਵਾ ਤੇ ਉਨੇ ਹੀ ਮੈਡੀਸਨ ਦੇ ਨਾਲ ਉਹ ਬੰਦਾ ਪੂਰੀ ਤਰ੍ਹਾਂ ਨਾਲ ਕਵਰ ਹੋ ਜਾਂਦਾ ਵਾ